ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੇਰੀ ਇਹ ਵੀਡੀਓ ਥੋੜ੍ਹੀ ਜਿਹੀ ਲੰਮੀ ਜ਼ਰੂਰ ਹੋਣ ਵਾਲੀ ਆ, ਪਰ ਹੱਥ ਜੋੜ ਕੇ ਬੇਨਤੀ ਆ ਕਿ ਸਾਰੀ ਵੀਡੀਓ ਵੇਖਿਓ, ਸ਼ੇਅਰ ਕਰਿਓ ਤੇ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਤੇ ਮੇਰੀ ਇਹ ਵੀਡੀਓ ਸਮੁੱਚੇ ਸਿੱਖ ਜਗਤ ਵਾਸਤੇ ਆ ਤੇ ਖਾਸ ਕਰਕੇ ਰੰਗਰੇਟੇ ਸਰਦਾਰਾਂ ਵਾਸਤੇ, ਮਜ਼੍ਹਬੀ ਸਿੱਖ ਸਰਦਾਰਾਂ ਵਾਸਤੇ ਆ। ਸਾਥੀਓ, ਪੁਰਾਤਨ ਸਮੇਂ ਤੋਂ ਮਜ਼੍ਹਬੀ ਸਿੱਖਾਂ ਦੇ ਇਤਿਹਾਸ ਦੇ ਨਾਲ ਬੜੀ ਛੇੜਛਾੜ ਕੀਤੀ ਗਈ ਆ। ਇਤਿਹਾਸ ਦੇ ਪੰਨਿਆਂ ਤੋਂ ਜੋ ਸੱਚਾਈ ਸੀ ਉਹ ਮਨਫੀ ਕੀਤੀ ਗਈ ਆ, ਇਹ ਸਾਨੂੰ ਸਾਰਿਆਂ ਨੂੰ ਪਤਾ ਆ। ਸਮੇਂ-ਸਮੇਂ ਤੇ ਸਾਡੇ ਸ਼ਹੀਦਾਂ ਦੇ ਉੱਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਗਈ ਆ, ਜਿਵੇਂ ਕਿ ਪਹਿਲਾਂ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਾਡੇ ਇਤਿਹਾਸਕਾਰਾਂ ਨੇ ਆਪਣੀ ਸਿਆਣਪ ਅਤੇ ਸੂਝ-ਬੂਝ ਦੇ ਨਾਲ ਜੋ ਸੱਚੇ ਸੱਚਾਈ ਸੀ, ਜੋ ਤੱਥ ਸੀਗੇ, ਉਹ ਸਾਹਮਣੇ ਰੱਖ ਕੇ ਸੱਚਾਈ ਜਿਹੜੀ ਉਹ ਪ੍ਰਤੱਖ ਕੀਤੀ, ਸਮੁੱਚੇ ਜਗਤ ਅੱਗੇ ਲਿਆਂਦੀ। ਇਸੇ ਤਹਿਤ ਹੁਣ ਨਵਾਂ ਮਾਮਲਾ ਇੱਕ ਸਾਹਮਣੇ ਆਇਆ ਆ, ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਲੈ ਕੇ। ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਜਨਮ ਭੂਮੀ ਪਿੰਡ ਦੇਹਲਾਂ ਸੀਹਾਂ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ ਦੇ ਅਧੀਨ ਪੈਂਦਾ, ਜਿੱਥੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਜਨਮ ਹੋਇਆ ਸੀਗਾ। ਸਮੁੱਚਾ ਜਗਤ ਜਾਣਦਾ ਆ, ਬੱਚੇ ਬੱਚੇ ਨੂੰ ਪਤਾ ਆ ਕਿ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਮਜ਼੍ਹਬੀ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ। ਤੇ ਉਸ ਪਿੰਡ ਦੇ ਵਿੱਚ ਜਿੱਥੇ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਾਇਆ ਗਿਆ, ਉਸੇ ਹੀ ਪਿੰਡ ਦੇ ਘੜੰਮ ਚੌਧਰੀ ਜਿੱਥੇ ਜਾ ਕੇ ਮੱਥਾ ਟੇਕਣ ਵਿੱਚ ਆਪਣੀ ਹੱਤਕ ਸਮਝਦੇ ਸੀਗੇ, ਉੱਥੇ ਜਾ ਕੇ ਰਾਜ਼ੀ ਨਹੀਂ ਸਨ। ਅੰਮ੍ਰਿਤ ਛਕਣਾ ਤੇ ਬੜੀ ਦੂਰ ਦੀ ਗੱਲ, ਉਸ ਗੁਰੂ ਘਰ 'ਚ ਜਾ ਕੇ ਮੱਥਾ ਟੇਕਣ ਵੀ ਨਹੀਂ ਸੀ ਜਾਂਦੇ, ਕਿਉਂਕਿ ਕਿਤੇ ਨਾ ਕਿਤੇ ਜਾਤੀ ਸੂਚਕ ਸ਼ਬਦਾਂ ਦੇ ਨਾਲ ਉਸ ਗੁਰੂ ਘਰ ਨੂੰ ਵੀ ਵੇਖਿਆ ਜਾਂਦਾ ਸੀ ਜੋੜ ਕੇ, ਜਾਂ ਜਾਤੀ ਸੂਚਕ ਸ਼ਬਦ ਜਿਹੜੇ ਉਹ ਬੋਲੇ ਜਾਂਦੇ ਸੀਗੇ। ਪਰ ਅੱਜ ਉਸੇ ਹੀ ਗੁਰੂ ਘਰ ਦੇ ਉੱਤੇ ਅਤੇ ਸਾਡੇ ਜਥੇਦਾਰ ਬਾਬਾ akali fula singh ਜੀ ਉੱਤੇ ਕਾਬਜ਼ ਹੋਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਸੇ ਹੀ ਪਿੰਡ ਦੇ ਇੱਕ ਜੱਟ ਭਾਈਚਾਰੇ ਦੇ ਮੰਦਬੁੱਧੀ ਇਨਸਾਨ ਨੇ ਗੁਰੂ ਘਰ ਦੀ ਕਮੇਟੀ ਦੀ ਲੈਟਰ ਪੈਡ ਤੇ ਇੱਕ ਮਤਾ ਜਿਹੜਾ ਪਾਇਆ, ਸ਼ਾਇਦ ਹਰਪਾਲ ਸਿੰਘ ਉਹਦਾ ਨਾਂ ਆ ਜੇਕਰ ਮੈਂ ਗਲਤ ਨਹੀਂ ਆ, ਜਿਹਦੇ ਵਿੱਚ ਉਹਨੇ ਲਿਖਿਆ ਆ ਕਿ ਲੰਘੀ ਨੌ ਦੋ ਪੱਚੀ ਨੂੰ ਸਰਦਾਰ ਗੁਰਦਾਸ ਸਿੰਘ ਜੀ ਅਤੇ ਸਰਦਾਰ ਜਗਦੀਸ਼ ਸਿੰਘ ਜੀ, ਜੋ ਕਿ ਸਾਡੇ ਮਜ਼੍ਹਬੀ ਸਿੱਖ ਭਾਈਚਾਰੇ ਨਾਲ ਤਾਲੁਕਾਤ ਰੱਖਦੇ ਨੇ, ਖੋਜੀ ਨੇ, ਇਤਿਹਾਸਕਾਰ ਨੇ, ਬੁੱਧੀਜੀਵੀ ਲੋਕ ਨੇ, ਉਹ ਉਹਦੇ ਦੱਸਣ ਮੁਤਾਬਕ ਕਿ ਨੌ ਦੋ ਪੱਚੀ ਨੂੰ ਇਹ ਦੋਵੇਂ ਵਿਅਕਤੀ ਜੀਰਕਪੁਰ ਤੋਂ ਸਾਡੇ ਪਿੰਡ ਆਏ ਅਕਾਲੀ ਬਾਬਾ ਫੂਲਾ ਸਿੰਘ ਜੀ ਤੇ ਖੋਜ ਕਰਨ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੈਟਰ ਹੈਡ ਤੇ ਲਿਖ ਗਏ ਕਿ akali fula singh ਜੀ ਮਜ਼੍ਹਬੀ ਸਿੱਖ ਸਨ। ਤੇ ਉਸ ਵਿਅਕਤੀ ਦਾ ਦੱਸਣਾ ਆ ਕਿ ਅਕਾਲੀ ਬਾਬਾ ਫੂਲਾ ਸਿੰਘ ਜੀ ਸਰਾਉਂ ਗੋਤ ਦੇ ਜੱਟ ਸੀਗੇ। ਉਹ ਜੱਟ ਭਾਈਚਾਰੇ ਨਾਲ ਜੋੜ ਰਿਹਾ ਉਹ ਵਿਅਕਤੀ ਅਕਾਲੀ ਬਾਬਾ ਫੂਲਾ ਸਿੰਘ ਨੂੰ। ਇਹ ਵੀ ਕਹਿ ਰਿਹਾ ਕਿ ਅੱਜ ਵੀ ਸਾਡੇ ਪਿੰਡ ਨੱਬੇ ਪਰਸੈਂਟ ਆਬਾਦੀ ਜਿਹੜੀ ਆ ਉਹ ਸਰਾਉਂ ਜੱਟਾਂ ਦੀ ਆ। ਹੋਊਗੀ ਭਾਈ, ਅਸੀਂ ਇਸ ਗੱਲ ਤੋਂ ਕਦੋਂ ਮੁੱਕਰਦੇ ਹਾਂ? ਪਰ ਇਹ ਵੀ ਸੱਚ ਆ ਕਿ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਮਜ਼੍ਹਬੀ ਸਿੱਖ ਹੀ ਸਨ। ਸਾਰੇ ਇਤਿਹਾਸਕਾਰਾਂ ਨੂੰ ਪਤਾ ਆ, ਸਾਡੇ ਇਤਿਹਾਸਕਾਰਾਂ ਨੇ ਸਾਬਤ ਕੀਤਾ ਹੈ। ਸਾਬਤ ਕਰਨ ਦੀ ਲੋੜ ਹੀ ਨਹੀਂ ਪਈ ਕਿਉਂਕਿ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਆ ਇਹੀ ਗੱਲ। ਤੇ akali fula singh ਜੀ ਨਾਲ ਤੁਸੀਂ ਕੀ ਕੀਤਾ ਸੀ ਮੈਂ ਦੱਸਦਾ, ਸ਼ਾਰਟ ਦੇ ਵਿੱਚ ਹੀ ਦੱਸੂਗਾ, ਸੰਖੇਪ ਵਿੱਚ ਦੱਸੂਗਾ ਸੰਗਤ ਜੀ। ਆ ਵੱਡੇ ਘੱਲੂਘਾਰੇ ਸਮੇਂ ਅਕਾਲੀ ਬਾਬਾ ਫੂਲਾ ਸਿੰਘ ਦੇ ਪਿਤਾ ਜੀ ਜਥੇਦਾਰ ਸਰਦਾਰ ਕਿਸ਼ਨ ਸਿੰਘ ਜੀ ਲੜਦੇ ਹੋਏ ਜ਼ਖਮੀ ਹੋ ਗਏ ਸਨ, ਬਹੁਤ ਫੱਟ ਉਹਨਾਂ ਦੇ ਸਰੀਰ ਤੇ ਲੱਗ ਗਏ ਸੀਗੇ ਤੇ ਉਹਨਾਂ ਦੇ ਅਜੀਜ਼ ਮਿੱਤਰ ਭਰਾ ਜਥੇਦਾਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਲਾਲ, ਜੋ ਕਿ ਸਾਡੇ ਵਾਲਮੀਕੀ ਭਾਈਚਾਰੇ ਨਾਲ ਸੰਬੰਧ ਰੱਖਦੇ ਸੀਗੇ, ਉਹਨਾਂ ਦਾ ਆਪਸ ਦੇ ਵਿੱਚ ਬੜਾ ਗਹਿਰਾ ਯਾਰਾਨਾ ਸੀ, ਦੋਸਤਾਨਾ ਸੀ, ਮਿੱਤਰਤਾ ਸੀਗੀ। ਸੋ ਜਦੋਂ ਜੱਸਾ ਸਿੰਘ ਆਹਲੂਵਾਲੀਆ ਕਲਾਲ ਜੀ ਨੇ ਵੇਖਿਆ ਕਿ ਜਥੇਦਾਰ ਕਿਸ਼ਨ ਸਿੰਘ ਜੀ ਦੀ ਹਾਲਤ ਜਿਹੜੀ ਆ ਉਹ ਗੰਭੀਰ ਆ, ਤੇ ਉਹ ਉਹਨਾਂ ਨੂੰ ਲੈ ਕੇ ਬਰਨਾਲੇ ਦੀ ਧਰਤੀ, ਉਹ ਅੱਜ ਇਹ ਪਿੰਡ ਦੇਹਲਾਂ ਸੀਆਂ ਸੰਗਰੂਰ ਜ਼ਿਲ੍ਹੇ ਦੇ ਅਧੀਨ ਆਉਂਦਾ, ਪਹਿਲਾਂ ਇਹ ਬਰਨਾਲੇ ਦੇ ਅਧੀਨ ਸੀਗਾ। ਇਸ ਨਗਰ ਦੇ ਵਿੱਚ ਲੈ ਕੇ ਆਏ, ਜੰਗਲ ਬੇਲੇ ਹੁੰਦੇ ਸੀਗੇ।
ਤੇ ਇੱਥੇ ਇੱਕ ਧਰਮਸ਼ਾਲਾ ਹੁੰਦੀ ਸੀਗੀ, ਧਰਮਸਾਲ ਕਿਹਾ ਜਾਂਦਾ ਸੀਗਾ, ਉਦੋਂ ਮਹੰਤਾਂ ਦਾ ਕਬਜ਼ਾ ਹੁੰਦਾ ਸੀਗਾ। ਉਸ ਧਰਮਸਾਲ ਦੇ ਵਿੱਚ ਮਹੰਤ ਸੀਗਾ। ਮਹੰਤ ਦੇ ਕੋਲ ਉਹਨਾਂ ਨੂੰ ਸਮੇਤ ਪਰਿਵਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਦਾ ਇੱਕ ਭਰਾ ਸੀਗਾ, ਪੰਜ ਛੇ ਸਾਲ ਵੱਡਾ ਉਹਨਾਂ ਤੋਂ। ਤੇ ਅਕਾਲੀ ਬਾਬਾ ਫੂਲਾ ਸਿੰਘ ਜੀ ਉਸ ਵੇਲੇ ਆਪਣੀ ਮਾਤਾ ਜੀ ਦੇ ਗਰਭ ਵਿੱਚ ਸਨ, ਅਜੇ ਉਹਨਾਂ ਨੇ ਜਨਮ ਨਹੀਂ ਸੀ ਲਿਆ। ਤੇ ਉਹ ਮਹੰਤ ਦੀ ਦੇਖ ਰੇਖ ਦੇ ਵਿੱਚ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਉਹਨਾਂ ਨੂੰ ਛੱਡ ਗਏ। ਕੁਝ ਉਹਨੂੰ ਮਹੰਤ ਨੂੰ ਮਾਇਆ ਵੀ ਦਿੱਤੀ ਉਹਨਾਂ ਦੀ ਸੇਵਾ ਵਾਸਤੇ, ਉਹਨਾਂ ਦੇ ਇਲਾਜ ਵਾਸਤੇ। ਪਰ ਸਰਦਾਰ ਕਿਸ਼ਨ ਸਿੰਘ ਜੀ ਕੁਝ ਦਿਨਾਂ ਪਿੱਛੋਂ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਅਕਾਲ ਚਲਾਣਾ ਕਰ ਗਏ। ਉਸ ਉਪਰੰਤ ਉਸ ਮਹੰਤ ਨੇ ਇੱਕ ਜੱਟ ਘਰਾਣੇ ਦੇ ਕੋਲ ਅਕਾਲੀ ਬਾਬਾ ਫੂਲਾ ਸਿੰਘ ਦੀ ਮਾਤਾ ਜੀ ਨੂੰ ਨੌਕਰ ਰਖਵਾ ਦਿੱਤਾ। ਕਹਿ ਸਕਦੇ ਹਾਂ ਕਿ ਉਸ ਸਮੇਂ ਉਹਨਾਂ ਤੋਂ ਗੋਹੇ ਕੂੜੇ ਦਾ ਕੰਮ ਕਰਵਾਇਆ ਗਿਆ ਤੇ ਖਾਣ ਲਈ ਬਹੁਤ ਘੱਟ ਖਾਣਾ ਦਿੱਤਾ ਜਾਂਦਾ ਤੇ ਕੰਮ ਜ਼ਿਆਦਾ ਲਿਆ ਜਾਂਦਾ ਸੀਗਾ, ਜਿਹਦੇ ਕਰਕੇ ਉਹ ਮਾਤਾ ਜੀ ਵੀ ਕਮਜ਼ੋਰ ਪੈ ਗਏ ਤੇ ਜਿਹੜਾ ਅਕਾਲੀ ਬਾਬਾ ਫੂਲਾ ਸਿੰਘ ਦਾ ਵੱਡਾ ਭਰਾ ਸੀ ਉਹ ਵੀ ਕਮਜ਼ੋਰ ਜਿਹਾ, ਕਾਫੀ ਕਮਜ਼ੋਰ ਹੋ ਗਿਆ, ਕਿਉਂਕਿ ਰੋਟੀ ਘੱਟ ਮਿਲਦੀ ਸੀਗੀ ਤੇ ਕੰਮ ਜ਼ਿਆਦਾ ਲਿਆ ਜਾਂਦਾ ਸੀਗਾ। ਤੇ ਅਖੀਰ ਬਾਬਾ ਜੀ ਦਾ ਜਨਮ ਹੋਇਆ ਤੇ ਉਹਨਾਂ ਦੇ ਮਾਤਾ ਜੀ ਵੀ ਚੜ੍ਹਾਈ ਕਰ ਜਾਂਦੇ ਆ ਤੇ ਜਿਹੜਾ ਉਹਦਾ ਵੱਡਾ ਭਰਾ ਸੀਗਾ ਉਹ ਵੀ ਚੜ੍ਹਾਈ ਕਰ ਜਾਂਦਾ ਆ। ਤੇ ਜਦੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਚਾਰ ਪੰਜ ਸਾਲ ਦੇ ਹੋਏ ਤੇ ਉਸੇ ਹੀ ਜੱਟ ਘਰਾਣੇ ਦੇ ਵਿੱਚ ਸੀਗੇ, ਉਹਨਾਂ ਤੋਂ ਮਾਲ ਡੰਗਰ ਮੱਝਾਂ ਚਰਵਾਈਆਂ ਜਾਂਦੀਆਂ ਸੀ, ਜੰਗਲ ਬੇਲਿਆਂ ਦੇ ਵਿੱਚ ਭੇਜਿਆ ਜਾਂਦਾ ਸੀਗਾ, ਕਿਉਂਕਿ ਰੋਟੀ ਪੂਰੀ ਪੂਰੀ ਦਿੰਦੇ ਸੀ, ਕੰਮ ਜ਼ਿਆਦਾ ਲੈਂਦੇ ਸੀਗੇ। ਇੱਕ ਦਿਨ ਉਹ ਜੰਗਲ ਦੇ ਵਿੱਚ ਮੱਝਾਂ ਚਰਾ ਰਹੇ ਸੀਗੇ, ਗਾਵਾਂ ਚਰਾ ਰਹੇ ਸੀਗੇ ਤੇ ਉੱਥੋਂ ਇੱਕ ਸੰਤ ਜਵਾਹਰ ਸਿੰਘ ਜੀ ਲੰਘੇ, ਜਿਨ੍ਹਾਂ ਨੇ ਇਸ ਬੱਚੇ ਨੂੰ, ਅਕਾਲੀ ਬਾਬਾ ਫੂਲਾ ਸਿੰਘ ਜੀ ਜਿਸ ਵੇਲੇ ਬਚਪਨ ਵਿੱਚ ਸਨ, ਇਹਦੇ ਕੋਲੋਂ ਪਾਣੀ ਦੀ ਮੰਗ ਕੀਤੀ। ਪਾਣੀ ਉਹਨੇ ਪਿਆਇਆ ਤੇ ਉਹ ਸੰਤਾਂ ਨੇ ਪੁੱਛਿਆ ਕਿ ਤੇ ਪੁੱਤਰ ਕੀ ਗੱਲ, ਤੇਰੀ ਹਾਲਤ ਇੱਦਾਂ ਕਮਜ਼ੋਰ ਜਿਹਾ ਕਿਉਂ? ਕਹਿੰਦਾ ਜੀ ਮੈਨੂੰ ਮੈਂ ਇਸ ਤਰ੍ਹਾਂ ਕਰਕੇ ਨੌਕਰ ਹਾਂ ਫਲਾਣੇ ਘਰ ਤੇ ਮੈਂ ਡੰਗਰ ਚਾਰਨ ਦੀ ਮੇਰੀ ਸੇਵਾ ਆ, ਪਰ ਖਾਣਾ ਮੈਨੂੰ ਪੂਰਾ ਨਹੀਂ ਦਿੱਤਾ ਜਾਂਦਾ। ਤੇ ਉਹ ਸੰਤ ਜਵਾਹਰ ਸਿੰਘ ਨੇ ਕਿਹਾ ਵੀ ਸਿਆਣਾ ਬਣ, ਆਹ ਮੱਝਾਂ ਗਾਵਾਂ ਤੂੰ ਚਰਾਉਣਾ ਸਾਰਾ ਸਾਰਾ ਦਿਨ, ਇਹਨਾਂ 'ਚੋਂ ਇੱਕ ਦੋ ਮੱਝਾਂ ਮੱਝ ਗਾਂ ਚੁੰਘ ਲਿਆ ਕਰ, ਕੀ ਫਰਕ ਪੈਣ ਲੱਗਾ। ਤਦ ਅਕਾਲੀ ਬਾਬਾ ਫੂਲਾ ਸਿੰਘ ਜੀ ਹਰ ਰੋਜ਼ ਕੋਈ ਗਾਂ ਜਾਂ ਮੱਝ ਚੁੰਘ ਲੈਂਦੇ ਸੀ ਤੇ ਉਹਨਾਂ ਦੀ ਸਿਹਤ ਜਿਹੜੀ ਉਹ ਬਣਨੀ ਸ਼ੁਰੂ ਹੋ ਗਈ। ਹੌਲੀ ਹੌਲੀ ਜਵਾਨੀ ਵਿੱਚ ਆਏ ਤੇ ਇਹ ਇੱਕ ਬਹੁਤ ਸੁਡੌਲ ਸਰੀਰ ਉਹਨਾਂ ਦਾ ਜਿਹੜਾ ਬਣ ਚੁੱਕਾ ਸੀਗਾ।
ਉਹ ਉਸੇ ਸਮੇਂ ਕਾਫੀ ਸਾਲਾਂ ਬਾਅਦ ਜੱਸਾ ਸਿੰਘ ਆਹਲੂਵਾਲੀਆ ਕਲਾਲ ਆਪਣਾ ਜਥਾ ਲੈ ਕੇ ਇਸੇ ਏਰੀਏ ਦੇ ਵਿੱਚ ਆਉਂਦੇ ਨੇ। ਅਤੇ ਉਦੋਂ ਜਦੋਂ ਦਲ ਆਉਂਦਾ ਸੀ ਨਾ, ਉਦੋਂ ਕੀ ਹੁੰਦਾ ਸੀਗਾ ਕਿ ਜਿਹੜੇ ਚੰਗੇ ਖਾਂਦੇ ਪੀਂਦੇ ਘਰ ਹੁੰਦੇ ਸੀਗੇ, ਉਹ ਰਸਦਾਂ ਬਸਦਾਂ ਦਲ ਦੇ ਕੋਲ ਪਹੁੰਚਦੀਆਂ ਕਰ ਦਿੰਦੇ ਸਨ, ਤਾਂ ਕਿ ਜਿਹੜਾ ਦਲ ਸੀਗਾ ਉਹ ਖੇਤਾਂ ਵਿੱਚ ਉਜਾੜਾ ਨਾ ਪਾ ਸਕੇ। ਪੱਠਾ ਡੱਕਾ, ਲੰਗਰ ਪਾਣੀ, ਦੁੱਧ ਪ੍ਰਸ਼ਾਦਾ ਜੋ ਵੀ ਸੀਗਾ, ਰਸਦਾਂ ਬਸਦਾਂ ਉੱਥੇ ਪਹੁੰਚਾਈਆਂ ਜਾਂਦੀਆਂ ਸੀਗੀਆਂ। ਅਤੇ ਅਕਾਲੀ ਬਾਬਾ ਫੂਲਾ ਸਿੰਘ ਦੀ ਵੀ ਡਿਊਟੀ ਉਸੇ ਪਰਿਵਾਰ ਨੇ ਲਾਈ। ਇੱਕ ਮੱਟ ਦੁੱਧ ਦਾ ਭਰ ਕੇ ਦਿੱਤਾ ਅਤੇ ਉਹਨੂੰ ਕਿਹਾ ਕਿ ਜਾ ਦਲ ਨੂੰ ਦੇ ਕੇ ਆ। ਜਦੋਂ ਉੱਥੇ ਗਿਆ ਅਤੇ ਅਚਾਨਕ ਜਦੋਂ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਨਿਗਾਹ ਉਸ ਨੌਜਵਾਨ 'ਤੇ, ਗੱਭਰੂ 'ਤੇ ਪੈਂਦੀ ਹੈ ਅਤੇ ਇੱਕ ਖਿੱਚ ਜਿਹੀ ਮਨ ਨੂੰ ਪੈਂਦੀ ਆ ਪੂਰੀ। ਉਹ ਉਹਨੂੰ ਬੁਲਾਇਆ ਜਾਂਦਾ ਅਤੇ ਪੁੱਛਦਾ ਕਿ ਕਾਕਾ ਤੇਰਾ ਨਾਂ ਕੀ ਹੈ? ਅਤੇ ਉਹ ਕਹਿੰਦਾ ਜੀ ਮੇਰਾ ਨਾਂ ਫੂਲਾ ਆ। ਅਤੇ ਕਿੱਥੇ ਰਹਿੰਦਾ, ਕੀ ਕੰਮ ਕਰਦਾ, ਤੇਰਾ ਪਿਓ ਦਾ ਨਾਂ ਕੀ ਆ? ਉਹ ਕਹਿੰਦਾ ਜੀ ਮੈਂ ਤਾਂ ਡੰਗਰ ਚਰਾਉਣ ਦਾ ਕੰਮ ਕਰਦਾ ਅਤੇ ਮੇਰੇ ਪਿਓ ਤਾਂ ਕਿਸ਼ਨ ਸਿੰਘ ਸੀਗਾ ਅਤੇ ਉਹ ਜਥੇ ਦੇ ਵਿੱਚ ਹੁੰਦੇ ਸੀ, ਜਥੇਦਾਰ ਸੀਗਾ ਅਤੇ ਉਹ ਉੱਥੇ ਲੜਦੇ ਸ਼ਹੀਦ ਹੋ ਗਏ ਸੀਗੇ। ਕਹਿੰਦੇ ਵੀ ਤੇਰੀ ਮਾਂ ਅਤੇ ਇੱਕ ਵੱਡਾ ਭਰਾ ਵੀ ਸੀ? ਉਹ ਕਹਿੰਦੇ ਜੀ ਉਹ ਵੀ ਚਲਾਣਾ ਕਰ ਗਏ। ਅਤੇ ਜੱਸਾ ਸਿੰਘ ਆਹਲੂਵਾਲੀਆ ਦੇ ਮਨ ਦੇ ਵਿੱਚ ਬੜੀ ਚੀਸ ਉੱਠੀ, ਰੋਣਾ ਨਿਕਲ ਆਇਆ। ਉਸ ਗੱਭਰੂ ਨੂੰ ਹਿੱਕ ਨਾਲ ਲਾਇਆ, ਕਹਿੰਦਾ ਤੂੰ ਤਾਂ ਮੇਰਾ ਆਪਣਾ ਹੈ, ਮੇਰਾ ਭਤੀਜਾ ਹੈ, ਮੇਰੇ ਭਰਾ ਦਾ ਬੇਟਾ ਹੈ ਤੂੰ ਤਾਂ। ਅਤੇ ਇਹ ਹਾਲਾਤਾਂ ਦੇ ਵਿੱਚ ਉਸ ਮਹੰਤ ਨਾਲ ਤਾਲਮੇਲ ਕੀਤਾ ਗਿਆ। ਮਹੰਤ ਨੂੰ ਪੁੱਛਿਆ ਗਿਆ, ਕਹਿੰਦਾ ਜੀ ਸੋਰੀ, ਉਹ ਜੱਟ ਪਰਿਵਾਰ ਜਿਹੜਾ ਜਿੱਥੇ ਉਹਨੂੰ ਪ ਪਲਿਆ ਸੀਗਾ ਅਕਾਲੀ ਬਾਬਾ ਫੂਲਾ ਸਿੰਘ, ਉਹਨਾਂ ਨੂੰ ਪੁੱਛਿਆ ਗਿਆ। ਉਹ ਕਹਿੰਦੇ ਸਾਡੇ ਕੋਲ ਤਾਂ ਮਹੰਤ ਇਹਦੀ ਮਾਤਾ ਨੂੰ ਨੌਕਰੀ ਲਵਾ ਕੇ ਗਿਆ ਸੀਗਾ। ਫਿਰ ਉਹ ਮਹੰਤ ਨਾਲ ਤਾਲਮੇਲ ਕਰਕੇ ਮਹੰਤ ਨੂੰ ਜਿਹੜੀ ਆ ਤਨਖਾਹ ਲਾਈ ਗਈ ਸੀ, ਸਜ਼ਾ ਦਿੱਤੀ ਗਈ ਸੀਗੀ। ਅਤੇ ਉੱਥੋਂ ਅਕਾਲੀ ਬਾਬਾ ਫੂਲਾ ਸਿੰਘ ਨੂੰ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਆਪਣੇ ਜਥੇ ਦੇ ਨਾਲ ਲੈ ਗਏ। ਤਦ ਜਾ ਕੇ ਅਕਾਲੀ ਬਾਬਾ ਫੂਲਾ ਸਿੰਘ ਜੀ ਅੱਗੇ ਜਾ ਕੇ ਖਾਲਸਾਈ ਫੌਜ ਦੇ ਵਿੱਚ ਸ਼ਾਮਲ ਹੁੰਦੇ ਨੇ ਅਤੇ ਜਥੇਦਾਰੀ ਉਹਨਾਂ ਨੂੰ ਮਿਲਦੀ ਆ। ਸੋ ਇਹ ਇਤਿਹਾਸ ਆ ਅਤੇ ਇਹ ਕੁਛ ਕੀਤਾ ਸੀ ਤੁਹਾਡੇ ਪਿੰਡ ਵਾਲਿਆਂ ਨੇ ਅਕਾਲੀ ਬਾਬਾ ਫੂਲਾ ਸਿੰਘ ਦੇ ਪਰਿਵਾਰ ਦੇ ਨਾਲ, ਉਹਦੀ ਮਾਤਾ ਦੇ ਨਾਲ ਅਤੇ ਉਹਦੇ ਵੱਡੇ ਭਰਾ ਦੇ ਨਾਲ। ਅਤੇ ਇਸ ਤੋਂ ਅੱਗੇ ਅਕਾਲੀ ਬਾਬਾ ਫੂਲਾ ਸਿੰਘ ਨਾਲ ਵੀ ਇਸ ਢੰਗ ਨਾਲ ਪੇਸ਼ ਆਏ ਜਿੱਦਾਂ ਮੈਂ ਦੱਸਿਆ ਸੀ। ਅਤੇ ਤੁਸੀਂ ਕਹਿੰਦੇ ਕਿ ਉਹ ਸਰਾਉਂ ਜੱਟ ਸੀਗਾ। ਲਾਹਨਤ ਆ ਤੁਹਾਨੂੰ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਮਜ਼੍ਹਬੀ ਸਿੱਖ ਰੰਗਰੇਟੇ ਯੋਧੇ ਨੂੰ ਆਪਣਾ ਦੱਸਦੇ ਹੋਏ ਆਪ ਉੱਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਹੇ ਜੇ। ਮੈਂ ਸਾਰੇ ਜੱਟਾਂ ਦੀ ਗੱਲ ਨਹੀਂ ਕਰਦਾ ਸੰਗਤ ਜੀ, ਮੇਰੀ ਹੱਥ ਜੋੜ ਕੇ ਅਪੀਲ ਆ ਕਿ ਮੇਰੀ ਇਸ ਵੀਡੀਓ ਨੂੰ ਗਲਤ ਬਿਲਕੁਲ ਨਾ ਸਮਝਿਆ ਜਾਵੇ, ਕਿਉਂਕਿ ਦੁਖਾਂਤ ਆ ਸਾਡੇ ਮਨ ਦੇ ਵਿੱਚ। ਅਸੀਂ ਲੱਭਦੇ ਹਾਂ ਯਾਰ ਤੁਹਾਨੂੰ। ਮੈਂ ਪਹਿਲਾਂ ਕਹਿ ਚੁੱਕਾ ਵੀ ਸਾਰੇ ਨਹੀਂ, ਆਹ ਕੁਛ ਕੁ ਇਹੋ ਜਿਹੇ ਲੋਕ ਜਿਹੜੇ ਸ਼ਰਾਰਤਾਂ ਕਰਦੇ ਨੇ ਕੋਝੀਆਂ। ਪਹਿਲਾਂ ਤਾਂ ਤੁਸੀਂ ਉਸ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਤੋਂ ਵੀ ਗੁਰੇਜ਼ ਕਰਦੇ ਸੋ ਵੀ ਇਹ ਕਿਸੇ ਦਲਿਤ ਦਾ, ਕਿਸੇ ਮਜ਼੍ਹਬੀ ਸਿੱਖ ਦੇ ਨਾਂ 'ਤੇ ਗੁਰਦੁਆਰਾ ਆ। ਹੁਣ ਤੁਸੀਂ ਉਹਨੂੰ ਆਪਣਾ ਹੀ ਦੱਸਣ ਲੱਗ ਗਏ ਜੇ ਕਿ ਉਹ ਸਰਾਉਂ ਜੱਟ ਸੀਗਾ। ਕੀ ਗੱਲ ਬਈ, ਹੁਣ ਕੀ ਹੋ ਗਿਆ?
ਸੋ ਮੇਰੀ ਸਮੁੱਚੇ ਮਜ਼੍ਹਬੀ ਸਿੱਖ ਕੌਮ ਦੇ ਸਾਰੇ ਹੀ ਦਲਾਂ ਨੂੰ, ਸਾਰੇ ਹੀ ਬੁੱਧੀਜੀਵੀ ਲੋਕਾਂ ਨੂੰ, ਸਾਰੇ ਹੀ ਮੀਡੀਆ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਵਾਲੇ ਬੁੱਧੀਜੀਵੀਆਂ ਨੂੰ, ਪ੍ਰਚਾਰਕਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਬਹੁਤ ਜਲਦ ਥੋੜ੍ਹੇ ਦਿਨਾਂ ਦੇ ਵਿੱਚ ਅਕਾਲੀ ਬਾਬਾ ਫੂਲਾ ਸਿੰਘ ਦੀ ਜਨਮ ਭੂਮੀ ਪਿੰਡ ਦੇਹਲਾਂ ਸੀਹਾਂ ਵਿਖੇ ਪਹੁੰਚਣ ਦਾ ਪ੍ਰੋਗਰਾਮ ਜਿਹੜਾ ਉਹ ਸੰਗਤਾਂ ਵੱਲੋਂ ਬਣਾਇਆ ਜਾ ਰਿਹਾ, ਸੂਝਵਾਨ ਸੱਜਣਾ ਵੱਲੋਂ ਬਣਾਇਆ ਜਾ ਰਿਹਾ। ਸਮੁੱਚੀ ਮਜ਼੍ਹਬੀ ਸਿੱਖ ਕੌਮ ਨੂੰ ਬੇਨਤੀ ਆ, ਬਹੁਤ ਜਲਦ ਤੁਹਾਨੂੰ ਵਕਤ ਤੇ ਦਿਨ ਦੱਸਿਆ ਜਾਊਗਾ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਉਸ ਨਗਰ ਵਿੱਚ ਪਹੁੰਚਣਾ ਆ, ਕਿਉਂਕਿ ਸਾਡੀ ਆਨ ਸ਼ਾਨ ਦੀ ਲੜਾਈ ਆ। ਸਾਡੇ ਸ਼ਹੀਦ ਤੇ ਕਬਜ਼ਾ ਕੀਤਾ ਜਾ ਰਿਹਾ, ਉਹ ਵੀ ਇੱਕਾ ਦੁੱਕਾ ਬੰਦੇ ਵੱਲੋਂ। ਸੋ ਸਾਡੀ ਕੌਮ ਦੇ ਰਤਨੇ ਕੌਮ ਜੰਗੀ ਜਰਨੈਲ ਜਥੇਦਾਰ baba mejor singh sodhi ਜੀ ਵੀ ਜਥੇ ਸਮੇਤ ਅਤੇ ਹੋਰ ਵੀ ਵੱਖ-ਵੱਖ ਜਥੇ ਪਹੁੰਚ ਰਹੇ ਨੇ ਜੀ। ਬਹੁਤ ਜਲਦ ਸਮਾਂ ਤੇ ਦਿਨ ਤੁਹਾਨੂੰ ਦੱਸਿਆ ਜਾਊਗਾ। ਮੇਰੀ ਪੰਜਾਬ ਅਤੇ ਹਰਿਆਣੇ ਦੇ ਮਜ਼੍ਹਬੀ ਸਿੱਖਾਂ ਨੂੰ, ਰਾਜਸਥਾਨ ਦੇ ਮਜ਼੍ਹਬੀ ਸਿੱਖਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜ਼ਰੂਰ ਜਦੋਂ ਤੁਹਾਨੂੰ ਸਮਾਂ ਤੇ ਦਿਨ ਦੱਸਿਆ ਜਾਊਗਾ, ਹੁੰਮ ਹੁਮਾ ਕੇ ਜਥੇ ਲੈ ਕੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੀ ਇਸ ਧਰਤੀ ਤੇ ਪਹੁੰਚੋ। ਲਹਿਰਾ ਗਾਗਾ ਦੇ ਨੇੜੇ ਇਹ ਨਗਰ ਪੈਂਦਾ ਆ, ਤਾਂ ਜੋ ਅਸੀਂ ਆਪਣਾ ਜਿਹੜਾ ਉਹ ਹੱਕ, ਸਾਡੇ ਤੋਂ ਸਾਡਾ ਹੱਕ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਉਹਨੂੰ ਅਸੀਂ ਪ੍ਰਾਪਤ ਕਰ ਸਕੀਏ, ਮੁੜ ਬਹਾਲ ਕਰ ਸਕੀਏ। ਕਿਉਂਕਿ ਸਾਡੇ ਬਹੁਤ ਇਤਿਹਾਸਕਾਰ ਪਹੁੰਚ ਰਹੇ ਨੇ, giani mandeep singh vidiarthi ਜੀ ਵੀ ਪਹੁੰਚ ਰਹੇ ਨੇ, ਡੀ ਡੀ ਪੀ ਓ ਜਥੇਦਾਰ ਬਾਬਾ ਜਸਵੰਤ ਸਿੰਘ ਚੰਡੀਗੜ੍ਹ ਵਾਲੇ ਵੀ ਪਹੁੰਚਣਗੇ ਅਤੇ ਹੋਰ ਵੀ ਮਹਾਨ ਸ਼ਖਸੀਅਤਾਂ ਸਵਾਲ ਜਵਾਬ ਕਰਨ ਵਾਲੀਆਂ ਜਿਹੜੇ ਬਹੁਤ ਹੀ ਉੱਚ ਉੱਚ ਕੋਟੀ ਦੇ ਬੁੱਧੀਜੀਵ ਨੇ, ਸਭ ਪਹੁੰਚ ਰਹੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ ਅਤੇ ਇੱਕ ਮੇਰੀ ਵਾਲਮੀਕੀ ਭਾਈਚਾਰੇ ਦੇ ਭੈਣ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਆਪਣੇ ਆਪ ਨੂੰ ਮਜ਼੍ਹਬੀ ਸਿੱਖ ਲਿਖਾਉਣ ਲੱਗ ਗਏ ਜੇ, ਤੁਸੀਂ ਵੀ ਕਹਿੰਦੇ ਜੇ ਕਿ ਅਸੀਂ ਮਜ਼੍ਹਬੀ ਹਾਂ, ਇਸ ਕਰਕੇ ਤੁਹਾਨੂੰ ਵੀ ਬੇਨਤੀ ਆ, ਆਓ ਫਿਰ ਹੁਣ ਤੁਹਾਡੀ ਵੀ ਸਾਨੂੰ ਲੋੜ ਆ। ਸਾਰਿਆਂ ਨੂੰ ਬੇਨਤੀ ਆ। ਅਤੇ ਉਹ ਸਮੁੱਚੇ ਸਿੱਖ ਜਗਤ ਦਾ ਚਿੰਤ ਚਿੰਤਾ ਕਰਨ ਵਾਲੇ ਜਿਹੜੇ ਕਿਸੇ ਵੀ ਭਾਈਚਾਰੇ 'ਚ ਹੋ ਸਕਦੇ ਨੇ, ਜਿਹੜੇ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਰੱਖਦੇ ਨੇ, ਝੂਠ ਨੂੰ ਝੂਠ ਕਹਿਣ ਦੀ ਹਿੰਮਤ ਰੱਖਦੇ ਨੇ, ਸਾਰੇ ਪਹੁੰਚੋ ਜੀ ਜ਼ਰੂਰ। ਬਸ ਜਲਦੀ ਤੁਹਾਨੂੰ ਪਤਾ ਅਤੇ ਵਕਤ ਅਤੇ ਦਿਨ ਦੱਸਿਆ ਜਾਊਗਾ। ਅੱਜ ਮੇਰਾ ਵੀਡੀਓ ਬਣਾਉਣ ਦਾ ਇਹ ਮਕਸਦ ਸਿਰਫ ਇਹੀ ਸੀਗਾ ਕਿ ਇਸ ਵੀਡੀਓ ਨੂੰ ਵਾਇਰਲ ਕਰੋ, ਸ਼ੇਅਰ ਕਰੋ, ਕਿਉਂਕਿ ਸਾਡੇ ਇਤਿਹਾਸਕਾਰਾਂ 'ਤੇ ਕਾਬਜ਼ ਹੋਣ ਦੀ ਬੜੀ ਕੋਝੀ ਜਿਹੜੀ ਚਾਲ ਆ ਉਹ ਚੱਲਣੀ ਸ਼ੁਰੂ ਹੋ ਗਈ ਹੈ ਦੁਬਾਰਾ ਫਿਰ ਤੋਂ, ਪਰ ਅਸੀਂ ਇਹ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਮਜ਼੍ਹਬੀ ਸਿੰਘ ਰੰਗਰੇਟੇ ਅਜੇ ਜਿਉਂਦੇ ਨੇ, ਮਜ਼੍ਹਬੀ ਸਿੰਘ ਰੰਗਰੇਟਿਆਂ ਨੂੰ ਲੜਨਾ ਮਰਨਾ ਆਉਂਦਾ, ਆਪਣੇ ਹੱਕਾਂ ਵਾਸਤੇ ਖੜ੍ਹਨਾ ਆਉਂਦਾ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਬਹੁਤ ਜਲਦ ਆਪਾਂ ਹੁੰਮ ਹੁਮਾ ਕੇ ਪਿੰਡ ਦੇਹਲਾਂ ਸੀਹਾਂ ਅਕਾਲੀ ਬਾਬਾ ਫੂਲਾ ਸਿੰਘ ਦੀ ਜਨਮ ਭੂਮੀ 'ਤੇ ਪਹੁੰਚਣਾ ਆ ਅਤੇ ਇਹਨਾਂ ਜਿਹੜੇ ਨੇ ਕੋਝੀਆਂ ਸ਼ਰਾਰਤਾਂ ਕਰਨ ਵਾਲੇ ਜਿਹੜੇ ਲੁਟੇਰੇ ਨੇ, ਇਹ ਚੋਰ ਲੋਕ ਨੇ ਜਿਹੜੇ ਇਹੋ ਜਿਹੇ, ਜਿਨ੍ਹਾਂ ਨੇ ਮਤੇ ਪਾ ਕੇ ਅਕਾਲੀ ਬਾਬਾ ਫੂਲਾ ਸਿੰਘ ਨੂੰ ਸਰਾਉਂ ਜੱਟ ਦੱਸਿਆ, ਇਹਨਾਂ ਲੋਕਾਂ ਨੂੰ ਇਹਨਾਂ ਦੀ ਔਕਾਤ ਦੱਸਣ ਵਾਸਤੇ, ਇਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਜ਼ਰੂਰ ਪਹੁੰਚਣਾ ਹੈ ਜੀ। ਸਮੁੱਚੇ ਮਜ਼੍ਹਬੀ ਸਿੱਖ ਨੂੰ ਕੌਮ ਨੂੰ ਬੇਨਤੀ ਹੈ ਜੀ, ਵੱਧ ਤੋਂ ਵੱਧ ਮੇਰੀ ਇਹ ਵੀਡੀਓ ਸ਼ੇਅਰ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ ਜੀ, ਇਹੋ ਜਿਹੀਆਂ ਹੋਰ ਵੀਡੀਓ ਵੇਖਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।